ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਚੁਕੰਦਰ ਤੋਂ ਬਣਾਉਣ ਵਾਲੀ ਰੈਸਪੀ ਦਿਖਾਉਂਦੇ ਹਾਂ, ਜਿਹਦੇ ਨਾਲ ਸਰੀਰ ਦੀ ਕਮਜ਼ੋਰੀ, ਖੂਨ ਘੱਟ ਹੋਵੇ ਤਾਂ ਇਹਨੂੰ ਬਣਾਉਣ ਦਾ ਤਰੀਕਾ ਦੱਸਦੇ ਹਾਂ। ਉਸ ਤਰੀਕਾ ਬਣਾ ਕੇ ਲੈ ਖਾ ਲਓ, ਕਮਜ਼ੋਰੀ ਦੂਰ ਹੋ ਜਾਂਦੀ ਹੈ। ਪਹਿਲਾਂ ਤਾਂ ਦੇਸੀ ਘਿਓ ਲੈ ਲਓ। ਦੇਸੀ ਘਿਓ ਦੋ ਚਮਚੇ ਭਰ ਕੇ ਪਾ ਲਓ। ਫਿਰ ਇਹਦੇ ਵਿੱਚ ਇਹ ਜਦ ਗਰਮ ਹੋ ਜਵੇ, ਆਹ ਚੁਕੰਦਰ ਕੱਦੂਕਸ ਕਰਿਆ ਹੋਇਆ ਨਾ, ਇਹਨੂੰ ਵਿੱਚ ਪਾ ਕੇ ਚੰਗੀ ਤਰ੍ਹਾਂ ਭੁੰਨ ਲਓ ਥੋੜ੍ਹੀ ਥੋੜ੍ਹੀ ਅੱਗ 'ਤੇ। ਇਹਦੇ ਵਿੱਚ ਜੇ ਤੁਸੀਂ ਗਾਜਰਾਂ ਪਾਉਣੀਆਂ ਚਾਹੁੰਦੇ ਹੋ, ਗਾਜਰਾਂ ਵੀ ਪਾ ਸਕਦੇ ਹੋ, ਕੱਲਾ ਬਣਾਉਣਾ ਚਾਹੁੰਦੇ ਹੋ, ਕੱਲਾ ਵੀ ਬਣਾ ਸਕਦੇ ਹੋ। ਕਈ ਪਸੰਦ ਨਹੀਂ ਕਰਦੇ ਕੱਲਾ ਖਾਣਾ, ਕਈ ਕੱਚਾ ਖਾਣਾ ਨਹੀਂ ਪਸੰਦ ਕਰਦੇ ਲੋਕ, ਉਹ ਇਸ ਤਰ੍ਹਾਂ ਬਣਾ ਕੇ ਖਾ ਸਕਦੇ ਨੇ। ਬਹੁਤ ਟੇਸਟੀ ਬਣਦਾ। ਇਹਦੇ ਨਾਲ ਖੂਨ ਬਹੁਤ ਜਲਦੀ ਪੂਰਾ ਹੁੰਦਾ, ਕਮਜ਼ੋਰੀ। ਹੌਲੀ ਹੌਲੀ ਅੱਗ 'ਤੇ ਭੁੰਨ ਲਓ। ਰੋਜ਼ ਦੁੱਧ ਨਾਲ ਇੱਕ ਚਮਚਾ ਭਰ ਕੇ ਖਾ ਲਓ, ਦਿਨਾਂ ਵਿੱਚ ਕਮਜ਼ੋਰੀ ਦੂਰ ਹੋ ਜੂਗੀ, ਨਾਲੇ ਖੂਨ ਪੂਰਾ ਹੋ ਜੂ, ਦਵਾਈ ਖਾਣ ਦੀ ਲੋੜ ਨਹੀਂ। ਇਹ ਸਾਡਾ ਆਪਦੇ ਅਜ਼ਮਾਏ ਹੋਏ ਨੁਕਤੇ ਨੇ। ਹੁਣ ਇਹ ਪੰਦਰਾਂ ਵੀਹ ਮਿੰਟ ਵਿੱਚ ਭੁੱਜ ਕੇ ਤਿਆਰ ਹੋ ਗਿਆ। ਇਹਦੇ ਵਿੱਚ ਆਪਾਂ ਹੁਣ ਮਗਜ਼ ਪਾ ਦਾਂਗੇ। ਆਪਾਂ ਹੋਰ ਵੀ ਬਦਾਮ, ਕਾਜੂ ਜੋ ਵੀ ਪਾਉਣਾ ਪਾ ਸਕਦੇ ਹਾਂ ਇਹਦੇ ਵਿੱਚ, ਇਹ ਆਪਣੀ ਮਰਜ਼ੀ ਆ। ਇੱਕ ਨਾਰੀਅਲ ਦਾ ਬਰਾਦਾ ਜ਼ਰੂਰ ਪਾਉਣਾ ਵਿੱਚ, ਇਹਦੇ ਨਾਲ ਹੀ ਇਹ ਬਣਦਾ ਵਧੀਆ। ਇਹ ਜ਼ਰੂਰ ਪਾਓ, ਬਾਕੀ ਚੀਜ਼ਾਂ ਆਪਣੀ ਮਰਜ਼ੀ ਨਾਲ ਪਾਵੋ। ਜੇ ਆਪਾਂ ਗਜਰੇਲਾ ਬਣਾਉਣਾ, ਗਜਰੇਲੇ 'ਚ ਵੀ ਪੰਜ ਕਿੱਲੋ ਗਾਜਰਾਂ ਦੀ ਮਗਰ ਕਿੱਲੋ ਇਹ ਪਾਉਣਾ ਚਾਹੀਦਾ, ਫਿਰ ਬਹੁਤ ਵਧੀਆ ਤਾਕਤ ਵਾਲਾ ਬਣ ਜਾਂਦਾ ਗਜਰੇਲਾ।
ਇਹਦੇ ਵਿੱਚ ਵੀ ਅੱਧੀਆਂ ਗਾਜਰਾਂ ਪਾ ਸਕਦੇ ਹੋ ਜੇ ਤੁਹਾਨੂੰ ਨਹੀਂ ਪਸੰਦ ਚੁਕੰਦਰ ਇਕੱਲਾ ਆਉਂਦਾ, ਨਹੀਂ ਤਾਂ ਇਹ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ। ਚਾਹੇ ਇਹਦੇ ਵਿੱਚ ਤੁਸੀਂ ਹੁਣ ਸ਼ੱਕਰ ਪਾ ਲਓ ਥੱਲੇ ਲਾ ਕੇ, ਚਾਹੇ ਖੰਡ ਪਾ ਲਓ, ਇਹ ਹੁਣ ਤੁਹਾਡੀ ਮਰਜ਼ੀ ਹੈ ਟੇਸਟ ਮੁਤਾਬਕ। ਦੇਸੀ ਸ਼ੱਕਰ ਹੁਣ ਇਹ ਥੱਲੇ ਉਤਾਰ ਲਿਆ। ਇਹਦੇ ਵਿੱਚ ਆਪਾਂ ਹੁਣ ਸ਼ੱਕਰ ਪਾ ਲਾਂਗੇ, ਜਿੰਨੀ ਟੇਸਟ ਮੁਤਾਬਕ ਪਾ ਲੈਣੀ, ਜਿੰਨੀ ਤੁਹਾਨੂੰ ਵਧੀਆ ਲੱਗਦੀ ਹੈ, ਮਿੱਠਾ ਵੱਧ ਘੱਟ। ਇਹ ਹੁਣ ਬਣ ਕੇ ਤਿਆਰ ਹੈ। ਰੋਜ਼ ਇਹ ਦੁੱਧ ਦੇ ਨਾਲ ਲੈ ਲੈਣਾ, ਰੋਜ਼ ਇਹ ਚ ਇੱਕ ਚਮਚਾ ਦੁੱਧ ਨਾਲ ਖਾਣਾ ਰੋਜ਼ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।